ਵੀ ਸੱਜਣੋ, ਦੋ ਲੇਲੀਆਂ ਦਾ ਸੌਦਾ ਕੀਤਾ ਇਹਨਾਂ ਚੋਂ। ਬਾਈ ਸੁਖਵਿੰਦਰ ਨੇ ਰੱਖਣੀਆਂ ਇਹ। ਇੱਕ ਤਾਂ ਆਹ ਹੋ ਗਈ ਸੁਖਵਿੰਦਰਾ, ਇਹਦੀ ਪੂਛ ਛੋਟੀ ਆ, ਉਹਦੀ ਲੰਮੀ ਆ ਯਾਰ, ਹਨਾ? ਕਿ ਇੱਕੋ ਜਿਹੀਆਂ ਹੀ ਆ, ਕੰਡੇ ਲਾਈ ਫਿਰਦੀ ਆ ਯਾਰ। ਲਓ ਵੀ ਬਾਈ ਆਇਆ ਸੀਗਾ ਬਾਘੇ ਪੁਰਾਣੇ ਤੋਂ। ਤੇ ਬਾਈ ਕਿੰਨੇ ਨਗ ਲਿਆਇਆ ਸੀ?
ਇਹ 11 ਨਗ ਲਿਆਂਦੇ ਸੀਗੇ ਜੀ।
ਠੀਕ ਆ, ਬੋਣੀ ਹੋ ਗਈ?
ਬੋਣੀ ਹੋ ਗਈ ਆ ਹੁਣ।
ਚੱਲ ਹੁਣ ਵੇਚ ਦਿਆਂਗੇ ਸਾਰੇ।
ਵੇਚਾਂਗੇ ਹੌਲੀ ਹੌਲੀ।
ਠੀਕ ਆ ਬਾਈ। ਲਓ ਵੀ ਮਿੱਤਰੋ, surewala bakramandi ਤੇ ਮੈਂ ਥੋੜਾ ਜਿਹਾ ਲੇਟ ਹੋ ਗਿਆ ਤੇ ਪਹਿਲਾ ਸੌਦਾ ਇਹ, ਤੇ ਅਗਲੇ ਸੌਦੇ ਵੀ ਤੁਹਾਨੂੰ ਦਿਖਾਵਾਂਗੇ ਦੋਸਤੋ ਇਸੇ ਤਰ੍ਹਾਂ। ਐ ਨਹੀਂ ਹੋਈ ਬਾਈ, ਐ ਨੂੰ ਹੋਈ ਬਾਈ, ਐ ਨੂੰ ਹੋਈ ਪੁੱਤ। ਹੋਈ ਸਾਈਡ ਤੇ ਕਰਾਂ, ਹੋਈ ਸਾਈਡ ਤੇ।
12.5 ਦੀ ਹੋ ਗਈ।
ਤੂੰ ਬਸ
12.5।
ਹੋਈ ਕਰਾਂ।
ਚਲਦਾ ਜਾਂਦਾ, ਪਤਾ ਨੀ ਕੀ ਹੋਇਆ ਇਹਨੂੰ।
ਨਹੀਂ ਉਹ ਭਰਾਵਾ ਹੋਇਆ।
ਉਹ 13 ਤੇ ਕਹੀ ਜਾਂਦਾ, 12.5 ਲਾਤਾ, ਹੋਰ
ਹੋਰ ਕੀ ਚਾਹੀਦਾ ਤੈਨੂੰ? ਹੋਰ ਕੀ ਚਾਹੀਦਾ?
ਉਹ ਪੁੱਤ ਸਾਈਡ ਤੇ ਰਹਿ ਓ ਭਰਾਵਾ।
ਆਲਾ ਵੀਡੀਓ ਭਰ ਲੈ ਦੀ ਯਾਰ ਜੀ। ਨਾ ਕਰੀ ਓਏ, ਖੜ ਜਾ। ਨਾ ਤੇਰੀ ਨਾ ਇਹਦਾ।
ਕੰਨ ਤੂੰ ਸਾਈਡ ਤੇ
ਤੂੰ ਸਾਡਾ ਭਾਈ, ਐਵੇਂ ਗਲਤ ਨਹੀਂ ਕਰਦੇ, ਉਹ ਵੀਡੀਓ ਚੱਲੀ ਜਾਂਦੀ। 12.5 ਦਾ ਲਿਖਾਈ ਆ।
ਚੱਲ।
ਤੂੰ ਆਪਦੀ ਕਰਾਈ ਆ ਰੌਲਾ।
ਤੇਰੇ ਦੋਖੀ ਥੋੜੀ ਇੰਨੇ ਬੰਦੇ।
ਇੱਥੇ ਬੰਨ ਬੱਕਰੀ।
ਓਹੋ, ਬੰਨ ਦਿੰਦੇ ਆ ਬੱਕਰੀ ਖਾਂਦੇ ਆ। ਪੈਸੇ ਗਿਣ ਕੇ। ਆ ਮੈਂ ਗਿਣਾ, ਮੈਨੂੰ ਫੜਾ।
ਉਹ 12.5 ਯਾਰ, ਮੈਂ ਗਿਣਿਆ ਹੀ।
ਕਿੰਨੇ ਕਹਿੰਦਾ ਫਿਰ ਤੂੰ, ਹੋਰ ਕੀ ਫਰਕ ਰਹਿ ਗਿਆ ਤੇਰਾ?
ਉਹ ਲੈ ਕੇ ਤੇਰੀ ਭਾਈ ਦਾ ਤੇਰੀ ਬੱਕਰੀ।
ਚੱਲ ਐਂ ਕਰ ਯਾਰ, ਨਾ ਤੇਰੀ ਨਾ ਈਸਰ ਦੀ।
ਲਿਖਾਈ ਕਰਾ ਦੂਗਾ ਯਾਰ।
ਲਿਖਾਈ ਈਸਰ ਕਰਾ ਦੂਗਾ, ਜਾ ਭੱਜ। 12.5 ਹੀ ਰੱਖ।
ਰੱਖ ਲਾ, ਲਿਖਾਈ ਇਹ ਕਰਾ ਦੂਗਾ।
ਜਾ ਲਿਖਾ ਦੇ। ਚੱਲ ਯਾਰ।
ਕਿਹੜੇ ਪਿੰਡੋਂ ਲਿਆਂਦੀ ਹੈ ਬਾਈ? ਵਾੜੇ ਦੇ ਰੱਖੇ ਤੋਂ।
ਮੈਂ ਗਿਣਾ ਨਾ।
ਠੀਕ ਆ ਬਾਈ, ਗਿਣ ਲਾ ਪੈਸੇ, ਗਿਣ ਲਾ।
ਜਾ ਇਹ ਪਹਿਲਾਂ ਨਹੀਂ।
ਸਾਈਡ ਤੇ ਰਿਆ ਕਰ ਮਾੜਾ ਜਿਹਾ ਕੰਨ ਤੋਂ। ਫੜ ਜੀ ਇੱਕ ਮਿੰਟ, ਬੱਕਰੀ ਵਿਖਾਵਾਂਗੇ।
ਚੱਲ ਉਹ ਕਰਾ।
ਲਓ ਬਾਈ, ਕਿਹੜਾ ਪਿੰਡ ਆਪਣਾ ਬਾਈ? ਰਪਾਣਾ। ਰਪਾਣਾ, ਈਸਰ ਨਾ ਆਪਣਾ? ਹਾਂ, ਈਸਰ ਨੇ ਲੈ ਲਈ ਬਾਈ ਆ ਬੱਕਰੀ ਤੇ ਰਪਾਣਾ ਪਿੰਡ ਆ ਬਾਈ ਦਾ। ਤੇ 12,500 ਦੀ ਲਈ ਆ ਤੇ ਲਿਖਾਈ ਲੈਣ ਵਾਲੇ ਨੇ ਕਰਾਉਣੀ ਆ।
ਕਰਾ ਬਾਈ ਈਸਰ।
ਲੈ ਜਾਓ ਬਾਈ ਈਸਰ।
ਆ ਜਾ ਓਏ ਬੰਦਾ। ਉਹ ਵਾੜੇ ਤੇ ਰੱਖ ਕੇ ਆਲੇ ਜੱਸੇ ਦਾ।
ਹਾਂਜੀ। ਹਾਂ ਬਾਪੂ ਜੀ, ਕੀ ਹਾਲ ਆ? ਕਾਹਦਾ ਸੌਦਾ ਕਰ ਲਿਆ?
ਆਹ ਬੱਕਰੀ ਦਿੱਤੀ।
ਕਿਹੜੀ ਬੱਕਰੀ?
ਆਹ
ਗੋਰਿਆ, ਤੂੰ ਲਈ ਬਾਈ?
ਹਾਂਜੀ।
ਕਿੰਨੇ ਦੀ ਲੈ ਲਈ?
ਇਹ 8000 ਦੀ ਬਈ।
8000 ਦੀ। ਗੱਭਣ ਆ ਇਹ?
ਗੱਭਣ ਦੱਸਿਆ ਬਾਈ ਨੇ, ਆਪਾਂ ਖਾਲੀ ਕਰਕੇ ਲਈ ਆ।
ਇਹਨੂੰ ਖਾਲੀ ਕਰਕੇ ਦਿੱਤੀ ਆ, ਪਰ ਗਾਂਹ ਵਾਲੇ ਨੇ ਗੱਭਣ ਕਰਕੇ ਦਿੱਤੀ।
ਗਾਂਹ ਵਾਲੇ ਨੇ ਗੱਭਣ ਕਰਕੇ।
ਗਾਰੰਟੀ ਨਾਲ ਦਿੱਤੀ ਆ।
ਆਪਾਂ ਖਾਲੀ ਕਰਕੇ ਲਈ ਆ।
8000 ਦੀ ਬੱਕਰੀ ਦਿੱਤੀ ਆ, ਤਿੰਨ ਪਾ ਦੁੱਧ ਹੈਗਾ ਹੁਣ ਬੱਕਰੀ।
ਚੱਲ ਠੀਕ ਆ, ਪੈਸੇ ਦੇ ਦੇ ਬਾਈ। ਗਿਣ ਲਾ ਵੀ ਪੈਸੇ।
ਨਹੀਂ।
ਨਹੀਂ, ਲਿਖਾਈ ਆਪੋ ਲਿਖਾਈ ਆ।
ਜਿਹੜੀ ਗੱਲ ਹੋਈ ਹੈ।
ਹੋਈ ਆ ਤਾਂ ਜਿਹੜੀ ਗੱਲ ਆ, ਆਪਾਂ ਮੁੱਕਰਦੇ ਨਹੀਂ।
ਇਹ ਬੜਾ ਪੁਰਾਣਾ ਪਾਪੀ ਆ, ਜ਼ੋਰ ਮਾਰਦਾ ਵੀ ਹੋਰ 200 ਕਿਤੇ।
ਇਹ ਨਹੀਂ ਨਹੀਂ ਨਹੀਂ, ਮੈਂ ਇੱਕ ਮੈਂ ਤੈਨੂੰ ਹੋਰ ਦੱਸਾਂ, ਇਹ ਬੁੜਿਆਂ ਨੂੰ ਆਦਤ ਹੀ ਹੈ।
ਹੱਥੋਂ ਲੈ।
ਹਾਂ, ਪੁਰਾਣੇ ਆ ਨਾ ਫਿਰ ਇਹ।
ਕਿਸ਼ਨਾ ਵੀ ਖੀਨਾ ਵੀ ਐਂ ਕਰੂ ਨਾਲ ਸੌਦਾ ਕਰ, ਮਰ ਕੇ ਕੋਲ ਲਿਖਾਈ ਤਾਂ ਕਰਾ ਕੇ ਸੌਦਾ ਹੀ ਹੋ ਗਿਆ।
ਹੋਰ ਤੁਹਾਨੂੰ ਸਾਰੇ ਬੱਕਰੀ ਦਾ ਸੀ ਦੇਤੀ ਹੁਣ ਛੋੜ ਤੇ।
ਲਓ ਵੀ ਆਹ ਬੱਕਰੀ ਦਾ ਸੌਦਾ ਹੋਇਆ 8000 ਦਾ।
ਬੱਕਰੀ ਝੋਲਾ ਕਾ ਲਾ ਕੇ ਵੇਖ ਲਾ, ਗੋਰਿਆ ਠੱਗਿਆ ਨਹੀਂ ਓਏ।
ਬਹੁਤ ਚੰਗੀ ਆ ਬਾਈ।
ਇਹ ਬਹੁਤ ਕਿਵੇਂ ਹੋਇਆ ਸੋ।
ਠੀਕ ਆ।
ਲੈ ਸਾਲਾ ਲਾ ਦੇ ਝੋਲਾ, ਇਹਨੂੰ ਕਿਹੜਾ ਕੋਈ ਚੁੰਗਦਾ।
ਆਹੋ।
ਬੱਕਰਾ ਪੁੱਛ ਕੇ ਗਰਮ ਦੇਣਾ।
ਕਿਹੜਾ? ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ ਬਾਈ।
18 ਹੀ ਲੈ ਲਾ।
ਨਹੀਂ ਯਾਰ, ਉਹ
ਕਰੀ ਵੀ ਭਾਵੇਂ।
ਕਿਹੜੇ ਦਾ?
18 ਦਾ ਹੀ ਕਹਦਾ ਯਾਰ।
ਬੱਚੇ ਦਾ?
ਜਾ ਫੜ। ਕੀ ਕਹਿੰਦਾ ਫਿਰ ਕੋਈ?
ਇਹਨੂੰ ਪੁੱਛਦਾ ਬੱਕਰਾ ਕਿੱਡਾ ਉਹਦਾ ਜੀ।
ਹਾਂ, ਜੀਵਨ ਦੇ ਬੱਕਰੇ ਦਾ ਬਾਈ ਇਹ।
ਉਹ ਹੋਊਗਾ ਬੱਕਰਾ, ਪਰ ਕਿਹਦਾ ਬੱਕਰੀ ਦੀ ਅਸੀਂ ਕਿਹੜਾ ਵੇਖੀਏ ਕਿੱਡੀ ਕਾ।
ਬੱਕਰੀ ਤੈਨੂੰ ਘਰੇ ਆ ਹੁਣ ਵਿਖਾ ਦੇਣੇ।
ਬਾਈ ਐ ਬੱਕਰਾ ਵਿਖਾਈ ਕਰਾ, ਬੱਕਰੇ ਦਾ ਸੌਦਾ ਹੋ ਜਾਂਦਾ। ਲੈ ਵੀ ਜੀਵਨ ਵਾਲੇ ਬੱਕਰੇ ਦਾ ਬੱਚਾ ਇਹ।
ਅੱਜ ਜਿਹੜਾ ਦੱਸਿਆ ਕੱਲ ਨੂੰ ਇਕੱਲੇ ਹੋਰ ਬੱਚੇ।
ਕਿਹੜਾ ਪਿੰਡ ਆ ਬਾਈ?
ਚੰਨੀਆਂ ਚੰਨੀਆਂ।
ਮਾਲ ਵਾਸਤੇ ਲੈਨੇ ਆ।
ਹਾਂ, ਹਲੋ।
ਇਹਦਾ ਪਿਓ ਬਹੁਤ ਤਕੜਾ।
ਬਾਈ ਨੇ ਵੇਖ, ਬੱਕਰੀ ਵੀ ਉਸੇ ਦੀ ਆ।
ਹਾਂ, ਇੱਥੋਂ ਮਰਦਾ ਜਿਹੜੀ ਗੱਲ ਆ।
ਬੱਚਾ ਲੰਮਾ ਲੰਮਾ ਬਹੁਤ ਆ ਬੱਚਾ।
ਰਾਜੀ ਬੜਾ ਦੁੱਧ ਚੁੰਗਦਾ ਜੇ ਯਾਰ ਇਹ। ਖੀਰਾ।
ਖੀਰਾ ਖੀਰਾ ਵੇਲਾ ਬਾਈ ਬਹੁਤ ਆ ਯਾਰ।
ਭਾਈ ਜਾਂਦੇ ਇੱਧਰੋਂ ਆ ਕਹੀ ਜਾਂਦਾ ਸੌਦਾ।
ਮਹਾਰਾਜ ਨਾ ਚੰਗੇ ਥਾਂ ਲਾ ਦੇਵੇ ਤੇ ਭਾਵੇਂ ਘੱਟ ਵੱਟੇ ਜਾਣ।
ਸਹੀ ਗੱਲ ਹੈ।
ਠੀਕ ਆ ਕਿ ਨਹੀਂ? ਤੇ ਵੱਧ ਵਟਿਆਂ ਦਾ ਉਹਦੇ ਆਖਣੋਂ ਫਾਇਦਾ ਹੀ ਕੋਈ ਨਹੀਂ। ਰੱਖ ਲਾ, ਮੁੰਡਾ ਤੇਰੇ ਨਾਲ ਦਾ ਵੇਖ, ਤੈਨੂੰ ਰਾਇ ਤੈਨੂੰ ਕੋਈ ਨਹੀਂ ਮਾੜੀ ਦਿੰਦਾ।
ਜਾ ਭੱਜ, ਹੋ ਗਿਆ ਬੱਜਾ।
ਜਾ, ਹੋ ਗਿਆ ਯਾਰ, ਜਾ। ਲਓ ਵੀ ਆਹ ਬੱਕਰੇ ਦਾ ਸੌਦਾ ਕਰਤਾ, ਰਾਜੀ ਨੂੰ ਦਵਾਤਾ। ਲਿਖਾਈ ਕਰਾ ਲਓ ਬਈ ਯਾਰ, ਸਿਰੇ ਚੜਾਤੀ ਗੇਮ ਬਈ। ਹਾਂਜੀ, ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਹੋਰ ਬਾਪੂ, ਹਟ ਗਈ ਆ? ਹਟ ਹੀ ਜਾਣੀ ਸੀ ਯਾਰ। ਉਹ ਤਾਂ ਭਗਤ ਆ ਤੇ ਆ ਚੋਰ ਆ। ਫੜ ਗਿਣ ਪੈਸੇ ਯਾਰ।
ਇਹ ਚੋਰ ਹੈ।
ਗਿਣੀ ਬਾਈ।
ਫੜਾ ਦੇ, ਫੜਾ ਦੇ ਬਾਈ।
ਗੱਲ ਠੀਕ ਆ, ਉਹਦੇ ਬਿਨਾਂ ਆਖੇ ਤਾਂ ਮੈਂ 1000 ਰੁਪਿਆ ਠੋਕਤਾ ਵਿੱਚ।
ਬੁੱਟ ਜਾਂ ਮੜਤਾ।
ਹੋਰ ਕੀ ਆ, ਇਹ ਵੀ ਭਲਾ ਮਾਨਸੀ ਆ ਬੰਦਾ ਜਿਹਨੂੰ ਤੂੰ ਵੇਚੀ ਆ। ਗੱਲ ਠੀਕ ਆ।
ਕਹਿੰਦਾ ਬਾਈ ਬੁੱਟ ਕਹੀ ਜਾਂਦੇ ਆ, ਹੁੰਦਾ ਕੌਣ ਬੁੱਟ?
ਮੱਥੇ ਨਾਲ ਲਾ ਲਾ ਹੁਣ ਇਹਨਾਂ ਨੂੰ।
ਲਾ ਮੱਥੇ ਬਈ ਨੂੰ।
ਹਾਂ, ਮੱਥੇ ਨਾਲ ਲਾ ਲਾ, ਇਹ ਚੰਗੇ ਥਾਂ ਲੱਗਣ ਤੇਰੇ ਮਹਾਰਾਜ।
ਕੌਣ
ਉਹ ਵੀਡੀਓ 'ਚ ਵੀ ਝਾਕ ਲਾ।
ਕਿਹੜਾ ਪਿੰਡ ਆ ਬਾਈ?
ਗੋਨੇ ਵਾਲਾ ਛੋਟਾ ਜੀ।
ਠੀਕ ਆ ਜੀ।
ਜੋਗੇ ਮੈਂ ਲਾਈ ਆ ਯਾਰ, ਦੋ ਤਿੰਨ ਬੰਦਿਆਂ ਨਾਲ
ਬੱਕਰੀ ਭਾਰੀ ਆ, ਬੱਕਰਾ ਲਿੱਸਾ ਹੈਗਾ।
ਅੱਛਾ ਅੱਛਾ, ਲੈ ਬੱਕਰੀ ਵਿਖਾ ਦਈਏ ਬਾਈ ਰਣਜੀਤ।
ਚੱਲੀ ਜਾਂਦੀ ਹੈ ਗੱਲ।
ਬੱਕਰਾ ਭਰਾਵਾ ਯਾਰ ਸਾਡੇ ਨਾਲ, ਮੈਂ ਤੈਨੂੰ ਦੱਸਦਾ ਗੱਲ।
ਲਓ ਵੀ ਆਹ ਬੱਕਰੀ ਲੈ ਕੇ ਆਏ ਸੀ ਬਾਈ
ਬੱਕਰੇ ਨਾ ਬਈ ਯਾਰ ਘਰਾਂ ਦੇ ਵਿੱਚ 100 ਬੱਕਰੀ ਹੈ ਤੇ ਭੈਣ ਦੇ ਯਾਰ
ਈਸਰ ਨੂੰ ਦਵਾਤੀ ਇਹ। ਗਿਣ ਲੈ ਬਾਈ ਪੈਸੇ ਕਿੰਨੇ ਆ?
ਜਾਨ ਹੈਗੀ ਆ, ਬੱਕਰੀ
10,000।
ਕੋਈ ਪੈਸਾ ਨਹੀਂ ਲੈਂਦਾ ਉਹ ਛੱਡੀ।
ਭਾਰੀ ਆ ਇਹਦੇ ਨਾਲ।
10,000 ਆ। ਠੀਕ ਆ, ਖੁਸ਼ ਆ ਹੂੰ?
ਹਾਂ, ਖੁਸ਼ ਆ।
11 ਲੱਗਿਆ ਨਹੀਂ ਸੀ, ਤੂੰ ਝੂਠ ਮਾਰਦਾ ਸੀਗਾ।
ਨਹੀਂ, ਲੱਗ ਗਿਆ ਸੀ।
ਬਹੁਤ ਮਾੜੀ ਐ।
ਬੋਲ ਜਲਦੀ ਬੋਲ।
ਜੌਲਾਂ ਕਿਲੋ ਹੋ ਜੂ,
ਲੈ ਪੈਸੇ ਕੱਢੇ
ਟੱਟੂ ਹੋ ਜਾਣੀ ਆ ਭੈਣ ਚੋਦ, ਸਾਡੇ ਜਲਫਾਂ ਭਰੀਆਂ ਪਈਆਂ ਉਹਦੇ ਚ।
ਆ।
ਹੈਂ, ਤੇ ਤੈਨੂੰ ਪਾ ਕੇ ਜ਼ਰੂਰ ਹੋ ਜੂ,
ਜੌਲਾਂ ਕਿਲੋ ਹੋ ਜੂ,
ਉਹ ਇੰਨੇ ਹੋਊਗੀ।
ਤੈਨੂੰ ਪਾ ਕੇ ਹੋ ਜੂਗੀ।
ਅਸਰ ਕਿਲੋ
ਹਾਂ, ਲੈ ਬਸ।
ਗਿਣ ਬਈ, ਫੜ ਲਾ ਬਸ ਹੁਣ ਰੱਬ ਦਾ ਨਾਂ ਲੈ ਕੇ।
ਹੋਰ ਕੀ ਰਹਿ
ਤੂੰ ਦੱਸ ਦੇ ਉਹ ਕਿੰਨੇ ਹੋਰ ਦੇ ਦੀ?
ਨਹੀਂ ਯਾਰ, ਇਦੋਂ ਜ਼ਿਆਦੇ ਨਹੀਂ ਇਹ।
ਚਾਰ ਚੂਰ
ਉਹਨੇ ਵਜਨ ਨੂੰ ਪਤੰਦਰਾ ਇਹਦੇ ਚ ਕਿ ਗਾਂ ਉਹਨੇ ਵੜੇਵੇਂ ਖਵਾਏ ਆ, ਦੱਸ।
ਪੱਕੇ ਹੀ ਲੈ।
ਇੱਕ ਥਣ
ਓਏ ਓਏ, ਆ ਨਹੀਂ ਯਾਰ, ਉਹ ਇੰਨੇ ਨਹੀਂ, ਉਹ ਨਹੀਂ।
ਉਹ ਜਾਣਦੇ ਯਾਰ, ਉਹ ਜਾ ਕੋਈ ਨਹੀਂ, ਉਹ ਜਾਣਦੇ, ਉਹ ਜਾਣਦੇ, ਉਹ ਕੋਈ ਨਹੀਂ ਯਾਰ, ਬਣੇ ਨੇ ਗੱਡੀ ਤੇ ਕੋਈ ਨਹੀਂ।
ਮੈਂ ਤਾਂ ਤੈਨੂੰ 100 200 ਕਹੀ ਜਾਂਦਾ ਸੀ, ਤੂੰ ਭੈਣ ਚੋਦ ਰਾਤ ਹੀ ਪਾ
ਔਰ ਜਾ ਮੈਂ
ਓਏ
ਕਿੰਨੇ ਦੇ ਦੇ?
ਯਾਰ 3500 ਦੇ ਦੇ, ਮੈਂ 3000 ਕੇ।
ਉਹ ਨਹੀਂ, ਇੰਨੇ ਨਹੀਂ ਲੈਣੀ ਭਰਾਵਾ ਇਹ ਤੂੰ। ਲੈ ਮੈਨੂੰ ਵਾਪਸ ਦੇ ਯਾਰ, ਇਹ ਨਹੀਂ ਲੈਂਦਾ ਤਾਂ ਯਾਰ।
ਰੱਖ ਲਾ ਪੈਸੇ ਬਹੁਤ।
ਹਾਂ, ਦੇਖ ਲੈ ਦਿੱਲੀ ਆ ਨਾਲ
ਉਹਦੇ ਚ ਹੈ ਕੀ ਹੈ ਯਾਰ ਦਾ
ਹੋਰ ਯਾਰ
ਦਿੱਲੀ ਆ ਤਿੰਨੇ ਬੱਟੇ ਯਾਦ।
ਭੈਣ ਚੋ।
ਫਿਰ ਮੈਨੂੰ ਫੋਨ ਲਾਇਆ ਨਾ ਕਿ ਜੇ ਚੱਕ ਲੈ ਜਾਓ, ਫਿਰ 500 ਦੀ ਚੱਕਤ ਮੈਂ ਤਾਂ
ਸਿੱਧੀ ਗੱਲ ਆ।
ਪਹਿਲਾਂ ਇੱਧਰ ਉੱਧਰ ਵੇਖ ਲਿਆ ਕਰ ਮਾੜਾ।
ਚੱਲ ਲਿਖਾਈ ਕਰਾ ਦੂਗਾ ਯਾਰ, ਫੜ।
ਲਿਖਾਈ ਨਾ ਕਰਾ ਦੂੰ, ਲਿਖਾਈ ਇਹ ਕਰਾਊਗਾ।
ਉਹ ਕਰਾ ਦੂਗਾ ਕੋਈ ਨਹੀਂ, ਰੱਖ ਲਾ ਹੁਣ।
ਮੈਂ ਨਹੀਂ, ਮੈਨੂੰ ਤਾਂ ਉਹਦੇ ਚੋਂ ਘੱਟ ਦੇ। ਲਿਖਾਈ ਐਸੇ ਦੀ ਹੋਈ ਐ,
ਨਾ ਯਾਰ,
ਲਿਖਾਈ ਐਸੇ ਦੀ ਹੋਈ ਐ।
ਉਹ ਕੋਈ ਨਹੀਂ, ਲਿਖਾਈ ਕਰਾ ਦੂਗਾ ਯਾਰ, ਕੋਈ ਨਹੀਂ, ਲਿਖਾਈ ਕਰਾ ਦੂਗਾ, ਇਹ ਕਰਾ ਦੂਗਾ।
ਹਾਂ, ਇਹ
ਇਹਨੇ ਕਾਹਦੀ ਕਰਾਉਣੀ ਆ?
ਕਰਾ ਦੂਗਾ ਬਸ।
ਔਰ ਜਾ ਤੂੰ ਲੈ ਜਾ ਖਰੇ ਪਰੇ।
ਚੱਲ ਯਾਰ, ਹੋ ਗਈ।
ਖਰੇ ਪਰੇ ਲੈ ਲੈ।
ਮਾਰਦੇ ਰੰਗ ਬਈ। ਚਲੋ ਬਈ, ਲਿਖਾਈ ਕਰਾ ਲਓ ਬਾਈ।
ਵੇਖੀ ਜਾਊਗੀ ਗੱਲ।
ਹਾਂ, ਜੇ ਮੰਨ ਲਾ ਵਗ ਗਏ ਸਾਡੇ ਪਸ਼ੂ, ਫੇਰ ਤੈਨੂੰ ਦੇ ਵੀ ਦੇਵਾਂਗੇ ਉੱਥੇ।
ਸੌਦਾ ਹੋਇਆ ਬਾਈ।
ਚੱਲ ਕੋਈ ਨੀ।
ਠੀਕ ਐ ਨਹੀਂ ਕਰਾਰ ਤੇਰੇ ਨਾਲ ਆ ਬੁੱਧਵਾਰ ਛੱਡ ਕੇ ਅਗਲੇ ਬੁੱਧਵਾਰ ਮੰਡੀ ਦੇ।
ਉਹ ਚਿੱਟੀ ਦਾ 6000 ਰੁਪਇਆ
ਕੋਈ ਨੀ, ਕੋਈ ਆਪਣੇ ਜਾਣੇਗਾ, ਆਪਣੇ ਵਾਹ ਹੀ ਨਹੀਂ ਬਈ।
ਛੇ ਤਾਂ ਮੈਂ ਲੈ ਲਾ।
ਮਗਰ ਬੱਚਾ ਵੀ ਆ ਦੇ।
ਨਹੀਂ ਨਹੀਂ, ਕੱਲੀ ਕੱਲੀ।
ਨਹੀਂ, ਕੱਲੀ ਆ ਯਾਰ।
ਕੱਲੀ ਬੱਕਰੀ ਦਾ ਕਿੰਨੇ ਦਾ ਕਰਤਾ?
12,000 ਦਾ ਵੀ 12 ਦਾ।
ਠੀਕ ਆ, ਪੈਸੇ ਕਿਵੇਂ ਕੀਤੇ ਆ?
6000 ਅੱਜ, 6000 ਬੁੱਧਵਾਰ ਨੂੰ ਸੇਢੇ ਵਾਲੇ ਮੰਡੀ ਦੇ ਦੇਣਾ ਪੈਸੇ।
ਹਾਂਜੀ, ਠੀਕ ਆ ਬਾਈ। ਕਿਉਂ ਮਨਜ਼ੂਰ ਆ ਬਾਈ ਆਪਾਂ ਨੂੰ?
ਹਾਂ, ਕੋਈ ਚੱਕਰ ਨਹੀਂ ਆਪਣੀ ਯਾਰ।
ਅੰਕਲ ਮਨਜ਼ੂਰ ਆ?
ਤਾਇਆ ਤਾਂ ਬੋਲਦੇ ਨੀ, ਮਨਜ਼ੂਰੀ ਮਨਜ਼ੂਰ ਆ ਇਹਨੂੰ ਤਾਂ।
ਆ ਸਹੀ ਗੱਲ ਆ, ਵਪਾਰੀ ਬੰਦਾ ਹੈ।
ਇਹਨੇ 6000 ਮੈਂ ਨੱਪ ਕੇ ਫੇਰ ਢੀਂਡ ਵਾਲਿਆ ਬਣ ਜੂਗਾ।
ਉਹ ਨਹੀਂ ਨਹੀਂ ਤਾਂ ਯਾਰ।
ਮੇਰੇ ਹੀ ਨੱਪੇ ਆ ਭੈਣ ਦੀ ਬੁੱਧੀ ਯਾਰ।
ਹੋ ਨਾ ਗਾਲ ਨਹੀਂ ਕੱਢੀ ਦਿੰਦੀ।
ਉਹ ਲੋਕਾਂ ਨੂੰ ਕੱਢਦੇ ਕਿਹੜਾ ਨੱਪੀ ਬੈਠੇ ਆ।
ਤਾਇਆ ਗਿਣ ਪੈਸੇ। 3 6000, 6000 ਆ ਬੁੱਧਵਾਰ ਛੱਡ ਕੇ ਅਗਲੇ ਬੁੱਧਵਾਰ
ਛੇ, ਹਾਂ, ਅਗਲੇ ਨੂੰ ਦੇ ਦੂੰਗਾ।
ਠੀਕ ਆ ਬਾਈ, ਲੈ ਵੀ ਬੱਕਰੀ ਵਿਖਾ ਦਿਓ।
ਲੈ ਉਹ ਖੋਲਦੀ ਬੱਕਰੀ ਚੈੱਕ।
ਠਾਈ ਬਾਈ ਬੱਕਰੀ
ਯਾਰ ਜਗੇ ਕੇ ਧਾਰਾ ਮਾਰ।
ਚੈੱਕ ਕਰ ਲਾ ਵੀ 12,000 ਦੀ ਬੱਕਰੀ ਹੋਈ ਆ ਇਹ।
ਨਹੀਂ ਯਾਰ, ਜਿਹੜੀ ਗੱਲ ਯਾਰ, ਮੇਰੀ ਗੱਲ ਸੁਣ
ਨਹੀਂ, ਮੈਂ ਆਖਿਆ ਕਿ ਬੱਕਰੀ, ਮੈਂ ਕਹਿੰਦਾ ਆਪਣੀ ਵਾਹ ਨਹੀਂ ਕੋਈ ਯਾਰ।
12 ਦੀ।
ਬਾਪੂ, ਆਪਾਂ ਮੰਡੀ ਦੇ ਇਕੱਠੇ ਹੁੰਨੇ ਆ, ਜਿਹੜੀ ਗੱਲ ਪਹਿਲਾਂ
ਕਹੋ ਆਪਣੀ ਵਾਹ ਨਹੀਂ ਧਾਰ ਵੇਖੀ।
ਹਾਂ
ਬੰਦਾ ਕਰ ਲੈਣਾ ਐ ਨਹੀਂ ਯਾਰ ਕਰਾਰ। ਮੇਰੀ ਗੱਲ ਸੁਣਦਾ, ਮੈਂ ਦੂਜੇ ਦਿਨ ਦਾ ਕਰਾਰ ਕਰ ਲੈਂਦਾ, ਸੇਢੇ ਵਾਲੇ ਬਿਨਾਂ ਪਹੂ ਵੇਖਦੇ, ਬਰਗਾੜੀ ਉਹਨਾਂ ਵੇਖਦੇ, ਫਿਰ ਕੰਮ ਗਲਤ ਹੋ ਜਾਣਾ ਸੀ ਨਾ ਉੱਥੇ।
ਹਾਂ, ਚੱਲ ਮਨਜ਼ੂਰ ਆ ਬਾਈ ਹੁਣ ਤੈਨੂੰ?
ਹਾਂ ਹਾਂ, ਨਹੀਂ ਠੀਕ ਆ।
ਠੀਕ ਆ ਬਾਈ, ਲੈ ਜਾ।